ਤੁਸੀਂ ਜੁੜੇ ਹੋ vasda punjab ਦੇ ਨਾਲ ਤੇ ਮੈਂ ਲਗਨ ਸੇਠ ਹਾਜ਼ਰ ਹਾਂ ਇੱਕ ਨਵੀਂ ਚਰਚਾ ਲੈ ਕੇ। ਅੱਜ ਗੱਲ ਕਰਾਂਗੇ akali dal ਦਾ ਅੰਦਰੂਨੀ ਸੰਕਟ ਹੋਇਆ ਹੋਰ ਵੀ ਡੂੰਘਾ, ਖਿੱਚੀ ਗਈ ਪੱਕੀ ਲਕੀਰ। ਇਹਦੇ ਨਾਲ ਗੱਲ ਕਰਾਂਗੇ ਵੀ ਕੁਝ ਘੰਟਿਆਂ ਬਾਅਦ ਕਿਹੜੇ ਲੀਡਰ ਸਾਹਮਣੇ ਆ ਕੇ ਸੁਖਬੀਰ ਬਾਦਲ ਨੂੰ ਦੇਣਗੇ ਚੈਲੰਜ। ਇਹਦੇ ਨਾਲ ਇਹ ਵੀ ਗੱਲ ਕਰਾਂਗੇ ਵੀ ਸੁਖਬੀਰ ਬਾਦਲ ਦੇ ਬਰਾਬਰ ਜੋ ਧੜਾ ਖੜਾ ਇਸ ਸਮੇਂ, ਤਾਂ ਉਹਦੀ ਕੀ ਰੋਡ ਮੈਪ ਹੋਏਗਾ, ਕੀ ਰਣਨੀਤੀ ਹੋਵੇਗੀ। ਤਾਂ ਇਹਦੇ ਨਾਲ ਜੁੜੇ ਹੋਰ ਕੀ ਸਵਾਲਾਂ ਤੇ ਵੀ ਚਰਚਾ ਕਰਾਂਗੇ। ਤਾਂ ਮੇਰੇ ਨਾਲ ਮੌਜੂਦ ਰਹਿਣਗੇ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ। ਸਰ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ, ਦਰਸ਼ਕਾਂ ਨੂੰ ਵੀ ਸਤਿ ਸ਼੍ਰੀ ਅਕਾਲ।
ਤਾਂ ਸ਼ੁਰੂਆਤ ਇੱਥੋਂ ਹੀ ਕਰ ਲੈਂਦੇ ਵੀ ਹੁਣ ਕੁਝ ਘੰਟਿਆਂ ਦੇ ਵਿੱਚ ਕੀ ਹਿਲਜੁਲ ਹੋਣ ਵਾਲੀ ਹੈ।
ਸ਼੍ਰੋਮਣੀ akali dal ਦੇ ਸੰਕਟ ਦੀ ਗੱਲ ਕਰੀਏ ਤਾਂ ਉਹ ਕਾਫੀ ਡੂੰਘਾ ਹੋ ਚੁੱਕਿਆ ਹੈ ਔਰ ਸੁਖਬੀਰ ਬਾਦਲ ਨੂੰ ਪ੍ਰਧਾਨਗੀ ਤੋਂ ਹਟਾਉਣ ਲਈ ਕਹਿ ਲਈਏ ਸਿੱਧੇ ਰੂਪ 'ਚ ਜਿਹੜਾ ਸਮਾਨਾਂਤਰ ਵੱਡਾ ਧੜਾ ਖੜਾ ਹੋਇਆ ਹੋਇਆ ਉਸ ਧੜੇ ਦੀ ਕੀ ਰਣਨੀਤੀ ਹੈ, ਕੀ ਰੋਡ ਮੈਪ ਹੈ, ਜਾਂ ਗੱਲ ਕਰ ਲਈਏ ਕਿ ਇਸ ਧੜੇ 'ਚ ਅੰਦਰ ਖਾਤੇ ਕੀ ਖੁਸਰ ਮੁਸਰ ਹੋ ਰਹੀ ਹੈ, ਜਾਂ ਗੱਲ ਕਰ ਲਈਏ ਕਿ ਇਸ ਧੜੇ ਵੱਲੋਂ ਜਿਹੜੀਆਂ ਹੋ ਰਹੀਆਂ ਮੀਟਿੰਗਾਂ ਉਹਨਾਂ ਨੂੰ ਹੁਣ ਤੱਕ ਗੁਪਤ ਹੀ ਕਿਉਂ ਰੱਖਿਆ ਜਾ ਰਿਹਾ।
ਜੀ,
ਇਹ ਬਹੁਤ ਸਾਰੇ ਸਵਾਲ ਲੋਕਾਂ ਦੇ ਆ ਜਾਂ ਅਕਾਲੀ ਵਰਕਰਾਂ ਦੇ ਆ ਕਿ ਕਦੋਂ ਖੁਲਾਸੇ ਹੋਣਗੇ, ਕਦੋਂ ਸਾਹਮਣੇ ਆ ਕੇ ਲੋਕ ਜਿਹੜੇ ਨੇ ਜਾਂ ਲੀਡਰ ਨੇ ਇਹ ਆਪਣੀ ਜਿਹੜੀ ਰਣਨੀਤੀ ਆ ਉਹ ਦੱਸਣਗੇ। ਇਹ ਲੋਕਾਂ 'ਚ ਬਹੁਤ ਉਤਸੁਕਤਾ ਜਿਹੜੀ ਬਣੀ ਹੋਈ ਆ ਔਰ ਖਾਸ ਕਰ ਅਕਾਲੀ ਵਰਕਰਾਂ ਜਾਂ ਪੰਜਾਬੀਆਂ 'ਚ ਹੀ ਕਹਿ ਲਈਏ ਤੇ ਗੱਲ ਕਰੀਏ ਕਿ ਹੁਣ ਇਹ ਜਿਹੜੀ ਉਡੀਕ ਹੈ ਲੰਬੇ ਸਮੇਂ ਤੋਂ ਚੱਲੀ ਆ ਰਹੀ, ਉਹ ਖਤਮ ਹੋਣ ਵਾਲੀ ਹੈ।
ਜੀ।
ਭਾਵ ਜਿਹੜੀ ਤਿੰਨ ਮੀਟਿੰਗਾਂ ਪਹਿਲਾਂ ਜਿਹੜੀਆਂ ਗੁਪਤ ਹੋਈਆਂ ਨੇ, ਉਸ ਤੋਂ ਬਾਅਦ ਜਿਹੜੀ ਹੁਣ ਅਗਲੀ ਮੀਟਿੰਗ ਹੋਣ ਜਾ ਰਹੀ ਹੈ ਉਹ ਕੱਲ੍ਹ ਪੱਚੀ ਜੂਨ ਨੂੰ ਹੋਣ ਜਾ ਰਹੀ ਹੈ।
ਹੂੰ ਜੀ,
ਭਾਵੇਂ ਉਹ ਮੀਟਿੰਗ ਦਾ ਜਿਹੜਾ ਸਥਾਨ ਹੈ ਉਹ ਅਜੇ ਨਹੀਂ ਪਤਾ ਲੱਗਿਆ, ਔਰ ਜਿਹੜੀ ਇਦੋਂ ਪਹਿਲਾਂ ਵਾਲੀ ਮੀਟਿੰਗ ਹੈ, ਤੀਜੀ ਮੀਟਿੰਗ ਜਿਹਦਾ ਆਪਾਂ ਜਲੰਧਰ ਮੀਟਿੰਗ ਦਾ ਜ਼ਿਕਰ ਕੀਤਾ ਸੀ ਵਿਸਤਾਰ 'ਚ, ਉਹ ਵੀ ਗੁਪਤ ਸੀ।
ਜੀ, ਜਲੰਧਰ ਜੀ।
ਪਰ ਇਸ ਮੀਟਿੰਗ ਦੇ ਕੀ ਹੋਇਆ, ਕੀ ਪ੍ਰੋਗਰਾਮ ਲਿਖਿਆ ਗਿਆ ਜਾਂ ਭਵਿੱਖ ਦੀ ਇਹਨਾਂ ਅਕਾਲੀ ਆਗੂਆਂ ਦੀ ਕੀ ਰਣਨੀਤੀ ਹੈ, ਇਹ ਸਾਰਾ ਕੁਝ ਲੋਕਾਂ ਦੇ ਸਾਹਮਣੇ ਆ ਜਾਵੇਗਾ। ਭਾਵ ਜਿਹੜੀ ਇਹ ਮੀਟਿੰਗ ਹੈ ਇਹਦਾ ਏਜੰਡਾ ਉਹ ਲੋਕਾਂ 'ਚ, ਮੀਡੀਏ 'ਚ, ਮੀਡੀਏ ਰਾਹੀਂ ਸਾਹਮਣੇ ਆਵੇਗਾ।
ਹੂੰ ਜੀ।
ਤੇ ਗੱਲ ਕਰ ਲਈਏ ਕਿ ਜਿਹੜਾ ਸੁਖਬੀਰ ਬਾਦਲ ਨੂੰ ਜਿਹੜੇ ਮੰਨਣ ਤੋਂ, ਪ੍ਰਧਾਨ ਮੰਨਣ ਤੋਂ ਇਨਕਾਰੀ ਆਗੂ ਕਹਿ ਲਈਏ, ਜਾਂ ਸਿਧਾਂਤ ਦੀ ਗੱਲ ਕਰਨ ਵਾਲੇ ਅਕਾਲੀ ਆਗੂ ਕਹਿ ਲਈਏ, ਜਾਂ ਝੁੰਦਾ ਕਮੇਟੀ ਨੂੰ ਲਾਗੂ ਕਰਵਾਉਣ ਲਈ ਯਤਨਸ਼ੀਲ ਆਗੂ ਕਹਿ ਲਈਏ, ਉਹਨਾਂ ਅਕਾਲੀ ਆਗੂਆਂ 'ਚ ਸਭ ਤੋਂ ਪਹਿਲਾਂ ਤਾਂ ਗੱਲ ਕਰ ਲਈਏ ਕਿ ਮਨਪ੍ਰੀਤ ਸਿੰਘ ਇਆਲੀ ਵਿਧਾਇਕ ਜਿਹੜੇ ਨੇ, ਜਿਹੜੇ ਮਾਲਵੇ 'ਚ ਇਕਲੌਤੇ ਵਿਧਾਇਕ ਨੇ akali dal ਦੇ, ਉਹਨਾਂ ਦੇ ਨਾਲ ਹੀ ਢੀਂਡਸਾ ਪਰਿਵਾਰ, ਸਰਦਾਰ ਸੁਖਦੇਵ ਸਿੰਘ ਢੀਂਡਸਾ, ਉਹਨਾਂ ਦੇ ਸੁਪੁੱਤਰ ਪਰਮਿੰਦਰ ਸਿੰਘ ਢੀਂਡਸਾ, ਪ੍ਰੇਮ ਸਿੰਘ ਚੰਦੂ ਮਾਜਰਾ ਵੀ ਹੁਣ ਨਵੇਂ ਇਸ ਪਾਸੇ ਆ ਕੇ ਜੁੜੇ ਨੇ। ਉਹਦੇ ਨਾਲ ਹੀ ਆਦੇਸ਼ ਪ੍ਰਤਾਪ ਸਿੰਘ ਕੈਰੋਂ, ਜਾਂ ਉਹਦੇ ਨਾਲ ਹੀ ਗੱਲ ਕਰ ਲਈਏ ਸਰਜੀਤ ਸਿੰਘ ਰਖੜਾ ਤੇ ਸਿਕੰਦਰ ਸਿੰਘ ਮਲੂਕਾ, ਇਹ ਬਹੁਤ ਸਾਰੇ ਚਿਹਰੇ, ਜਾਂ ਗੁਰਪ੍ਰਤਾਪ ਸਿੰਘ ਵਡਾਲਾ, ਬੀਬੀ ਜੰਗੀਰ ਕੌਰ, ਜਿਹੜੇ ਜਿਹੜੇ ਗੱਲ ਕਰ ਲਈਏ ਨਾਮੀ ਚਿਹਰੇ ਜਿਹੜੇ ਜਿਨ੍ਹਾਂ 'ਚ ਮੀਟਿੰਗਾਂ ਹੋ ਰਹੀਆਂ ਨੇ।
ਹੂੰ ਨਾਮੀ ਚਿਹਰੇ,
ਹੋਰ ਵੀ ਕਾਫੀ ਚਿਹਰੇ ਨੇ। ਜਲੰਧਰ ਮੀਟਿੰਗ 'ਚ ਤਾਂ ਪੰਜਾਹ ਦੇ ਕਰੀਬ ਚਿਹਰਿਆਂ ਦੀ ਜ਼ਿਕਰ ਆਇਆ ਔਰ ਸੰਤਾ ਸਿੰਘ ਅਮੈਦਪੁਰੀ ਦੇ ਨਾਂ ਦਾ ਵੀ ਜ਼ਿਕਰ ਆਇਆ ਹੈ ਨਾ। ਇਹ ਸਾਰੇ ਚਿਹਰੇ ਜਿਹੜੇ ਨੇ ਇੱਕ ਮੁੱਠ ਦਿਖਣਗੇ ਜਾਂ ਸਾਹਮਣੇ ਆ ਕੇ, ਕਿਉਂਕਿ ਪਹਿਲਾਂ ਤਾਂ ਕਹਿ ਲਓ ਪਿੱਠ ਪਿੱਛੇ ਹੀ ਕਹਿ ਲਓ ਜਾਂ ਕਹਿ ਲਓ ਜਾਂ ਗੁਪਤ ਤੌਰ ਤੇ ਹੀ ਸਭ ਕੁਝ ਜਿਹੜੀ ਹੈ ਖਿਚੜੀ ਪੱਕ ਰਹੀ ਸੀ ਅੰਦਰ ਖਾਤੇ, ਤੇ ਹੁਣ ਇਹ ਕੁਝ ਘੰਟਿਆਂ ਬਾਅਦ ਸਾਰਾ ਕੁਝ ਜਿਹੜਾ ਸਾਹਮਣੇ ਆ ਜਾਵੇਗਾ।
ਬਿਲਕੁਲ ਅੰਦਰ ਖਾਤੇ ਵੀ ਹੂੰ
ਭਾਵ ਸਾਹਮਣੇ ਆ ਕੇ ਸੁਖਬੀਰ ਬਾਦਲ ਨੂੰ ਚੈਲੰਜ ਦੇ ਦੇਣਗੇ।
ਹੂੰ
ਤੇ ਗੱਲ ਕਰ ਲਈਏ ਕਿ ਇਹ ਜਿਹੜੇ ਹੈਗੇ ਨੇ ਵੱਡੇ ਚਿਹਰੇ, ਕਿਉਂਕਿ ਕਿਸੇ ਸਮੇਂ ਬਰਨਾਲਾ ਪਰਿਵਾਰ,
ਹੂੰ
ਜਿਹੜੇ ਇਹ ਬਰਨਾਲਾ ਪਰਿਵਾਰ ਜਾਂ ਢੀਂਡਸਾ ਪਰਿਵਾਰ, ਇਹਨਾਂ ਦੀ ਆਪਸੀ ਬਹੁਤ ਸਾਰੀ ਜਿਹਨੂੰ ਕਹਿ ਲਓ ਸਿਆਸੀ ਆਪਸੀ ਖਿੱਚੋਤਾਣ ਰਹੀ ਹੈ, ਤੇ ਇਹ ਪਰਿਵਾਰ ਵੀ ਇੱਕ ਮੁੱਠ ਦਿਖਣਗੇ। ਭਾਵ ਜਿਹੜੀ ਇਹਨਾਂ ਦੀ ਆਪਸੀ ਉਹ ਚੱਲੀ ਆ ਰਹੀ ਸਿਆਸੀ ਸਰੀਕੇਬਾਜ਼ੀ ਜਿਹਨੂੰ ਕਹਿ ਲਈਏ, ਉਹ ਵੀ ਇਸ ਮੁੱਦੇ ਤੇ ਆ ਕੇ ਖਤਮ ਹੋ ਗਈ ਹੈ। ਤੇ ਸਭ ਤੋਂ ਵੱਡੀ ਗੱਲ ਹੈ ਕਿ ਪ੍ਰੇਮ ਸਿੰਘ ਚੰਦੂ ਮਾਜਰਾ ਜਾਂ ਰਖੜਾ ਸਾਹਿਬ, ਉਹਨਾਂ ਵਿਚਕਾਰ ਵੀ ਜਿਹੜੀ ਸੀਗੀ ਉਹ ਵੀ ਆਪਸੀ ਗਿਲੇ ਸ਼ਿਕਵੇ ਜਾਂ ਹੋਰ ਜਿਹੜੀ ਸਿਆਸੀ ਉਹ ਚੱਲ ਰਹੀ ਸੀ, ਉਹ ਵੀ ਦੂਰ ਹੋ ਗਈ ਹੈ।
ਹੂੰ ਜੀ।
ਔਰ ਇਹ 'ਚ ਸਭ ਤੋਂ ਵੱਡਾ ਰੋਲ ਹੈ ਕਹਿੰਦੇ ਸਰਦਾਰ ਪਰਮਿੰਦਰ ਸਿੰਘ ਢੀਂਡਸਾ, ਉਹਨਾਂ ਨੇ ਨਿਭਾਇਆ।
ਹੂੰ
ਭਾਵੇਂ ਅਕਾਲੀ ਦਲ 'ਚ ਜੇ ਸਿਧਾਂਤ ਦੀ ਗੱਲ ਕਰਨ ਦੀ ਮੁੱਦੇ 'ਤੇ ਗੱਲ ਕਰੀਏ ਜਾਂ ਝੁੰਦਾ ਕਮੇਟੀ ਦੀ ਰਿਪੋਰਟ ਲਾਗੂ ਕਰਵਾਉਣ ਲਈ ਮੁੱਦੇ 'ਤੇ ਗੱਲ ਕਰੀਏ ਜਾਂ ਪੰਥਕ ਏਜੰਡੇ 'ਤੇ ਖੜਨ ਲੜਨ ਦੇ ਮੁੱਦੇ 'ਤੇ ਗੱਲ ਕਰੀਏ, ਤਾਂ ਪ੍ਰਭਾਵਸ਼ਾਲੀ ਜਿਹੜਾ ਮਨਪ੍ਰੀਤ ਸਿੰਘ ਇਆਲੀ ਦੇ ਨਾਂ ਦਾ ਜ਼ਿਕਰ ਆਉਂਦਾ।
ਹੂੰ ਬਿਲਕੁਲ।
ਪਰ ਜਿਹੜੀ ਇਹ ਇਹ ਰਣਨੀਤੀ ਹੈ ਜਾਂ ਇਸ ਮੁੱਦੇ 'ਤੇ ਜਿਹੜੀਆਂ ਪਹਿਲੀਆਂ ਮੀਟਿੰਗਾਂ ਹੋਈਆਂ ਨੇ, ਉਹਨਾਂ 'ਚ ਜਿਹੜੇ ਤਾਜ਼ਾ ਅੰਕੜੇ ਮਿਲੇ ਆ, ਉਹ 'ਚ ਇਹ ਵੀ ਪਤਾ ਲੱਗਿਆ ਕਿ ਸਰਦਾਰ ਪਰਮਿੰਦਰ ਸਿੰਘ ਢੀਂਡਸਾ, ਭਾਵੇਂ ਜਿਹੜੇ ਸਰਦਾਰ ਸੁਖਦੇਵ ਸਿੰਘ ਢੀਂਡਸਾ ਨੇ ਉਹ ਤਾਂ ਹੁਣ ਵਡੇਰੀ ਉਮਰ ਦੇ ਹੋ ਗਏ ਆ, ਕਾਫੀ ਜ਼ਿਆਦਾ ਲੰਬੀ ਉਮਰ ਵੀ ਹੋ ਗਈ ਹੈ, ਸਿਹਤ ਵੀ ਉਹਨਾਂ ਦੀ ਇਜਾਜ਼ਤ ਨਹੀਂ ਦਿੰਦੀ, ਪਰ ਪਰਮਿੰਦਰ ਸਿੰਘ ਢੀਂਡਸਾ ਕਾਫੀ ਸਰਗਰਮ ਨਜ਼ਰ ਆ ਰਹੇ ਨੇ।
ਹੂੰ ਜੀ।
ਔਰ ਦੂਸਰਾ ਗੱਲ ਕਰੀਏ ਕਿ ਜਿਹੜਾ ਤੁਸੀਂ ਜ਼ਿਕਰ ਕੀਤਾ ਕਿ ਕੀ ਹੋਵੇਗਾ ਰੋਡ ਮੈਪ, ਰੋਡ ਮੈਪ 'ਚ ਜਿਹੜਾ ਨਵਾਂ, ਉਹ 'ਚ ਭਾਵੇਂ ਬਹੁਤ ਸਾਰਾ ਅਜੇ ਨਹੀਂ ਜ਼ਿਕਰ ਕੀਤਾ ਜਾ ਸਕਦਾ ਜਾਂ ਉਹ ਅੰਕੜੇ ਅਜੇ ਪ੍ਰਾਪਤ ਵੀ ਨਹੀਂ ਹੋਏ ਜਿੰਨਾ ਕੁਛ ਆਪਾਂ ਨੂੰ ਪ੍ਰਾਪਤ ਹੋਇਆ, ਕਿਉਂਕਿ ਹੁਣ ਤੱਕ ਬਹੁਤਾ ਕੁਛ ਤਾਂ ਗੁਪਤ ਹੀ ਰੱਖਿਆ ਗਿਆ ਨਾ।
ਹੂੰ ਹੂੰ ਜੀ, ਬਿਲਕੁਲ।
ਪਰ ਇਹ 'ਚ ਸਭ ਤੋਂ ਵੱਡੀ ਗੱਲ ਇਹੀ ਹੈ ਵੀ ਜਿਹੜੀ ਵਰਕਰਾਂ ਦੀ ਮੰਗ ਹੈ ਜਾਂ ਝੁੰਦਾ ਕਮੇਟੀ 'ਚ ਜਿਹੜਾ ਮੁੱਖ ਜਿਹੜੀ ਰਿਪੋਰਟ ਹੈ ਉਹ 'ਚ ਜਿਹੜਾ ਮੁੱਖ ਮੁੱਦਾ ਕਹਿ ਲਈਏ ਉਹ ਤਾਂ ਇਹੀ ਹੈ ਨਾ, ਲੀਡਰਸ਼ਿਪ ਜਾਂ ਸੁਖਬੀਰ ਸਿੰਘ ਬਾਦਲ ਨੂੰ ਪਾਸੇ ਕਰਨਾ। ਭਾਵੇਂ ਹੋਰ ਵੀ ਚਲੋ ਸਾਰੀ ਲੀਡਰਸ਼ਿਪ ਤੇ ਹੀ ਉਂਗਲਾਂ ਉੱਠਦੀਆਂ ਨੇ, ਪਰ ਉਹ ਸਭ ਤੋਂ ਮੁੱਖ ਮੁੱਦਾ ਇਹ ਹੋਊਗਾ ਉਹ 'ਚ ਜਿਹੜਾ ਏਜੰਡਾ ਰੋਡ ਮੈਪ ਵੀ ਸੁਖਬੀਰ ਬਾਦਲ ਨੂੰ ਪਾਸੇ ਕਰਨ ਲਈ ਇਹ ਜਿਹੜੇ ਅਕਾਲੀ ਆਗੂ ਨੇ ਇਹ ਇੱਕ ਮੁੱਠ ਦੇਖਣਗੇ। ਦੂਜਾ ਕਿ ਇਹ ਆਗੂ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ, ਕਿਉਂਕਿ ਜਦੋਂ ਸਰਕਾਰ ਸੀ ਜਿਹੜੇ ਮੁੱਦਿਆਂ ਤੇ ਜਿਹੜੇ ਮਸਲਿਆਂ ਤੇ ਸੁਖਬੀਰ ਬਾਦਲ ਨੂੰ ਜਾਂ ਬਾਦਲ ਪਰਿਵਾਰ ਨੂੰ ਚੈਲੰਜ ਦਿੱਤਾ ਲੋਕਾਂ ਨੇ ਜਾਂ ਅਕਾਲੀ ਵਰਕਰ ਨਿਰਾਸ਼ ਚੱਲੇ ਆ ਰਹੇ ਨੇ, ਉਹਨਾਂ ਮੁੱਦਿਆਂ ਤੇ ਜੇ ਦੇਖਿਆ ਜਾਵੇ ਤਾਂ ਜਿਹੜੀ ਆਪਾਂ ਗੱਲ ਕਰਦੇ ਆ ਰਹੇ ਕਿ ਬਾਕੀ ਲੀਡਰਸ਼ਿਪ ਵੀ ਉਹਨਾਂ ਤੇ ਵੀ ਉਂਗਲਾਂ ਉੱਠਦੀਆਂ ਜਾਂ ਸਵਾਲ ਉੱਠਦੇ ਆ, ਤਾਂ ਇਹ ਲੀਡਰਸ਼ਿਪ ਜਿਹੜੀ ਇਕੱਠੀ ਹੋਈ ਹੈ ਇਸ ਲੀਡਰਸ਼ਿਪ ਵੱਲੋਂ ਇਹ ਵੀ ਫੈਸਲਾ ਲਿਆ ਗਿਆ ਕਿ ਉਹ ਅਕਾਲ ਤਖਤ ਸਾਹਿਬ ਤੇ ਜਾ ਕੇ ਜਿਹੜੀਆਂ ਆਪਣੀਆਂ ਵੀ ਉਸ ਸਮੇਂ, ਕਿਉਂਕਿ ਸੱਤਾ 'ਚ ਸੱਤਾ ਤਾਂ ਇਹਨਾਂ ਨੇ ਨਾਲ ਹੀ ਉਹ ਕੀਤੀ ਹੈ ਨਾ, ਹੰਢਾਈ ਕਹਿ ਲਓ ਹੈ ਨਾ, ਤੇ ਉਹ ਵੀ ਮਾਫੀ ਮੰਗਣਗੇ ਜਾ ਕੇ। ਤੇ ਉਹਦੇ ਨਾਲ ਹੀ ਗੱਲ ਕਰੀਏ ਕਿ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਮੁੱਖ ਤੌਰ ਤੇ, ਜਾਂ ਪਾਰਟੀ ਨੂੰ ਕਿਸ ਤਰ੍ਹਾਂ ਮਜ਼ਬੂਤ ਕੀਤਾ ਜਾਵੇ ਜਾਂ ਕਿਸ ਤਰ੍ਹਾਂ ਇਸ ਮੁਹਿੰਮ ਨੂੰ ਜਾਂ ਇਸ ਲਹਿਰ ਨੂੰ ਲੋਕਾਂ 'ਚ ਜਾਂ ਅਕਾਲੀ ਵਰਕਰਾਂ 'ਚ ਪਿੰਡਾਂ 'ਚ ਕਿਸ ਤਰ੍ਹਾਂ ਲਿਜਾਇਆ ਜਾਵੇ, ਕਿਸ ਤਰ੍ਹਾਂ ਲੋਕਾਂ ਦੀ ਲਾਮਬੰਦੀ ਕੀਤੀ ਜਾਵੇ, ਇਹ ਕਾਫੀ ਕੁਝ ਜਿਹੜਾ ਇਹਦਾ ਜ਼ਿਕਰ ਹੋਇਆ। ਔਰ ਸਭ ਤੋਂ ਵੱਡੀ ਗੱਲ ਹੈ ਕਿ ਅਜੇ ਮਤਲਬ ਅਕਾਲੀ ਦਲ ਨੂੰ ਬਚਾਉਣਾ ਹੀ ਜਾਂ ਸਟੈਂਡ ਕਰਨਾ ਹੀ ਜਾਂ ਖੜਾ ਕਰਨਾ, ਮਜ਼ਬੂਤ ਕਰਨਾ ਹੀ ਇਹਦਾ ਮੁੱਖ ਏਜੰਡਾ ਹੋਊ। ਪੰਥਕ ਏਜੰਡਾ, ਕਿਸਾਨੀ ਮੁੱਦੇ ਇਹ ਵੀ ਮੁੱਖ ਤੌਰ ਤੇ ਹੋਣਗੇ। ਔਰ ਸਭ ਤੋਂ ਇੱਕ ਹੋਰ ਮੇਨ ਤੌਰ ਤੇ ਜਿਹੜੀ ਜਿਹੜੀ ਜ਼ਿਕਰ ਆਇਆ ਉਹ ਇਹ ਵੀ ਆਇਆ ਕਿ ਅਕਾਲੀ ਦਲ ਇਹ ਮੁੱਢ 'ਚ ਹੀ ਹੈ ਜਿਹੜੇ ਅਕਾਲੀ ਆਗੂ ਨੇ ਸ਼ੁਰੂਆਤ 'ਚ ਇਹ ਮਤਲਬ ਆਪਣਾ ਏਜੰਡਾ ਕਲੀਅਰ ਕਰ ਦੇਣਗੇ ਕਿ ਉਹ ਭਾਜਪਾ ਨਾਲ ਨਹੀਂ ਚੱਲਣਗੇ।
ਹੂੰ
ਪਤਾ ਲੱਗਿਆ ਕਿ ਜਿਹੜੀਆਂ ਪਹਿਲੀਆਂ ਮੀਟਿੰਗਾਂ ਹੋਈਆਂ ਨੇ ਨਾ, ਉਹਨਾਂ ਮੀਟਿੰਗਾਂ 'ਚ ਭਾਵੇਂ ਜ਼ਿਕਰ ਆ ਰਿਹਾ ਸੀ ਕਿ ਮਨਪ੍ਰੀਤ ਸਿੰਘ ਇਆਲੀ ਲੀਡ ਕਰਨਗੇ, ਪਰ ਉਹਨਾਂ ਨੇ ਅਜੇ ਇਸ ਗੱਲ ਤੇ ਜਿਹੜੀ ਹੈ ਸਮਾਂ ਮੰਗਿਆ ਔਰ ਨਾਲ ਇਹ ਜ਼ਰੂਰ ਕਿਹਾ ਕਿ ਇਹ ਜ਼ਰੂਰ ਫੈਸਲਾ ਲਿਆ ਜਾਵੇ ਕਿ ਇਹ ਜਿਹੜਾ ਧੜਾ ਵੱਖਰੇ ਤੌਰ ਤੇ ਤੁਰੇਗਾ, ਲੋਕਾਂ 'ਚ ਜਾਵੇਗਾ ਜਾਂ ਅਕਾਲੀ ਵਰਕਰਾਂ 'ਚ ਜਾਵੇਗਾ, ਉਹ ਆਉਣ ਵਾਲੇ ਸਮੇਂ 'ਚ ਭਾਵ ਸਤਾਈ ਵਾਲਾ ਮੁੱਦਾ ਹੀ ਹੈ ਨਾ ਮੇਨ ਤਾਂ election ਵੀ ਕਹਿ ਲਈਏ ਆਪਾਂ ਹਨਾ, ਉਹ 'ਚ ਭਾਜਪਾ ਨਾਲ ਸਾਂਝ ਨਹੀਂ ਪਾਵੇਗਾ।
ਹੂੰ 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 ਬਿਲਕੁਲ।
ਇਹ ਮਤਲਬ ਸ਼ੁਰੂਆਤ 'ਚ ਕਲੀਅਰ ਕਰਕੇ ਤੁਰਨਗੇ, ਹਾਂ ਹਾਂ, ਕਿਉਂਕਿ ਜੇ ਆਪਾਂ ਦੇਖ ਲਈਏ ਨਾ ਲੋਕ ਸਭਾ ਚੋਣਾਂ 'ਚ ਅਕਾਲੀ ਦਲ ਹਾਰ ਦਾ ਕਾਰਨ ਆਪਣੀ ਦਾ ਇਹ ਵੀ ਇੱਕ ਸਮਝਦਾ ਪਿਆ ਵੀ ਉਹ ਆਪਣੀ ਜਿਹੜੀ ਹੈ ਯੋਜਨਾ ਉਹ ਕਲੀਅਰ ਹੀ ਨਹੀਂ ਕਰ ਸਕੇ ਜਾਂ ਆਪਣਾ ਏਜੰਡਾ ਕਲੀਅਰ ਹੀ ਨਹੀਂ ਕਰ ਸਕੇ ਕਿ ਉਹ ਜਿੱਤ ਕੇ ਭਾਜਪਾ ਦਾ ਸਾਥ ਨਹੀਂ ਦੇਣਗੇ।
ਵੱਡਾ ਫੈਸਲਾ ਹੋਇਆ। ਹੂੰ
ਔਰ ਲੋਕਾਂ 'ਚ ਇਹ ਗੱਲ ਰਹੀ ਹੈ ਪੰਜਾਬੀਆਂ 'ਚ ਵੀ ਇਹ ਜਿੰਨੇ ਜਿੱਤ ਗਏ ਉਹਨਾਂ ਨੇ ਜਾਣਾ ਤਾਂ ਅਗਾਂਹ ਐਨ ਡੀ ਏ ਨਾਲ ਹੀ ਹੈ ਨਾ, ਜਾਂ ਭਾਜਪਾ ਨਾਲ ਹੀ ਜਾਣਾ ਨਾ, ਕਿਉਂਕਿ ਕਾਂਗਰਸ ਨਾਲ ਜਾਂ ਉਧਰ ਇੰਡੀਆ ਗਰੁੱਪ ਨਾਲ ਤਾਂ ਨਹੀਂ ਜਾਣਗੇ।
ਬਿਲਕੁਲ ਹੂੰ ਜੀ। ਬਿਲਕੁਲ।
ਇਹ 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 ਵੀ ਇੱਕ ਕਾਰਨ ਅਕਾਲੀ ਦਲ ਸਮਝਦਾ ਆਪਦਾ। ਭਾਵੇਂ ਅਕਾਲੀ ਦਲ ਨੇ ਇਹ ਵੀ ਹੈਗਾ ਵੀ ਕਿ ਜਿਹੜਾ ਉਹਨਾਂ ਦੀ ਹਾਰ ਦਾ ਇੱਕ ਇਹ ਵੀ ਕਾਰਨ ਹੋਇਆ ਕਿ ਮੋਦੀ ਦਾ ਜਿਹੜਾ ਪੰਜਾਬ 'ਚ ਵਿਰੋਧ ਆ, ਔਰ ਲੋਕਾਂ ਨੇ ਇਸੇ ਚੱਕਰ 'ਚ ਹੀ ਮੋਦੀ ਨੂੰ ਹਰਾਉਣ ਲਈ ਵੀ ਅਕਾਲੀ ਵਰਕਰਾਂ ਨੇ ਵੀ ਹਾਂ ਜਿੱਤਣ ਵਾਲੀ ਧਿਰ ਨੂੰ ਵੋਟ ਪਾਤੀ ਹੈ, ਹੈ ਨਾ।
ਹੂੰ ਬਿਲਕੁਲ, ਇਹ ਵੀ ਹੋਇਆ। ਹੂੰ ਹੂੰ
ਇਹ ਕਈ ਕਾਰਨ ਨੇ। ਔਰ ਇਹ ਇਸ ਜਿਹੜਾ ਜਿਹੜਾ ਵੱਖਰਾ ਗਰੁੱਪ ਚੱਲ ਰਿਹਾ ਜਿਹਦੇ 'ਚ ਵੱਡੇ ਲੀਡਰ ਨੇ, ਉਹਨਾਂ ਨੇ ਇਹ ਫੈਸਲਾ ਹੀ ਲਿਆ ਕਿ ਸ਼ੁਰੂਆਤ 'ਚ ਹੀ ਇਹ ਫੈਸਲਾ ਉਹ ਕਰ ਦੇਣਗੇ।
ਹੂੰ
ਔਰ ਅਗਲਾ ਹੋਰ ਵੀ, ਕਿਉਂਕਿ ਇੰਨਾ ਹੀ ਨਹੀਂ, ਹੋਰ ਲੰਬਾ ਚੌੜਾ ਪ੍ਰੋਗਰਾਮ ਹੋਊਗਾ। ਸਭ ਤੋਂ ਵੱਡੀ ਗੱਲ ਹੈ ਕਿ ਇਸ ਮੁੱਦੇ ਤੇ ਮਤਲਬ ਕਹਿ ਲਓ ਵੀ ਜਿਹੜੀ ਅੰਦਰ ਖਾਤੇ ਸਾਰਾ ਕੁਝ ਚੱਲ ਰਿਹਾ ਸੀ ਉਹ ਤਸਵੀਰ ਸਾਹਮਣੇ ਆ ਜਾਵੇਗੀ।
ਹੂੰ ਜੀ।
ਕਿਉਂਕਿ ਕਈ ਵਾਰੀ ਤਾਂ ਲੋਕਾਂ 'ਚ ਇਹ ਵੀ ਹੁੰਦਾ ਨਾ ਵੀ ਹੁੰਦੀ ਵੀ ਹੈ ਮੀਟਿੰਗ ਜਾਂ ਨਹੀਂ, ਕਿਉਂਕਿ ਚਰਚਾਵਾਂ ਹੀ ਕਈ ਬਹੁਤ ਬਹੁਤ ਕੁਝ ਤਾਂ ਤੁਹਾਨੂੰ ਪਤਾ ਵੀ ਸੋਸ਼ਲ ਮੀਡੀਆ 'ਤੇ ਉਹੀ ਪਰੋਸਿਆ ਜਾਂਦਾ, ਭਰੋਸੇਯੋਗਤਾ ਤਾਂ ਹੈ ਨਹੀਂ ਗੀ।
ਹੂੰ ਬਿਲਕੁਲ। ਹੂੰ ਬਿਲਕੁਲ।
ਮਤਲਬ ਲੋਕ ਇਹਨੂੰ ਸੀਰੀਅਸ ਨਹੀਂ ਲੈਂਦੇ, ਪਰ ਲੋਕਾਂ 'ਚ ਇੱਕ ਮਤਲਬ ਇੱਕ ਖਿੱਚ ਜ਼ਰੂਰ ਬਣੀ ਰਹਿੰਦੀ ਹੈ ਵੀ ਕੀ ਚੱਲ ਰਿਹਾ ਯਾਰ, ਕੁਛ ਨਾ ਕੁਛ।
ਹੂੰ
ਖੈਰ ਆਪਾਂ ਜਿਹੜੀਆਂ ਪਹਿਲੀਆਂ ਵੀ ਆਪਣੀਆਂ ਹੋਈਆਂ ਨੇ ਚਰਚਾਵਾਂ, ਆਪਾਂ ਉਹਨਾਂ 'ਚ ਪਹਿਲੀਆਂ ਮੀਟਿੰਗਾਂ ਦਾ ਸਭ ਤੋਂ ਪਹਿਲਾਂ ਆਪਾਂ ਹੀ ਜ਼ਿਕਰ ਕੀਤਾ ਸੀ, ਤੁਹਾਨੂੰ ਯਾਦ ਹੋਊਗਾ।
ਜੀ। ਬਿਲਕੁਲ। ਹੂੰ
ਔਰ ਇਹ ਵੀ ਦੱਸਤਾ ਸੀ ਕਿ ਜਿਹੜੀ ਤੀਜੀ ਮੀਟਿੰਗ ਹੈ ਉਹ ਜਲਦ ਹੋਣ ਜਾ ਰਹੀ ਹੈ, ਅਤੇ ਉਹ ਜਲੰਧਰ ਵਾਲੀ ਮੀਟਿੰਗ ਦਾ ਵੀ ਆਪਾਂ ਜ਼ਿਕਰ ਕੀਤਾ ਹੈ ਨਾ।
ਹੂੰ ਬਿਲਕੁਲ।
ਅਤੇ ਇਹ ਜਿਹੜੀ ਮੀਟਿੰਗ ਹੈ ਇਹ ਵੀ ਜਿਵੇਂ ਕਹਿ ਲਓ ਇੱਕ ਸਪੈਸ਼ਲ ਰਿਪੋਰਟ ਹੀ ਹੈ ਜਿਹੜੀ ਪੱਚੀ ਨੂੰ ਵੀ ਹੋਣ ਜਾ ਰਹੀ ਹੈ ਮੀਟਿੰਗ, ਔਰ ਇਹ ਵੀ vasda punjab 'ਤੇ ਹੀ ਹੈ ਅਜੇ ਤੱਕ ਇਹ ਇਹਦੀ ਜਿਹੜੀ ਜਾਣਕਾਰੀ ਹੈ, ਬਹੁਤੀ ਜਾਣਕਾਰੀ।
ਹੂੰ ਹੂੰ ਐਕਸਕਲੂਸਿਵ ਕਹੀਏ ਆਪਾਂ।
ਹਾਂ ਹਾਂ ਹਾਂ। ਅਤੇ ਗੱਲ ਅੱਗੇ ਕਰ ਲਈਏ ਕਿ ਇਹਦੇ ਬਾਰੇ ਭਾਵੇਂ ਜਿਹੜੀ ਹੈਗੀ ਆ ਅੱਜ ਪਰਮਿੰਦਰ ਸਿੰਘ ਢੀਂਡਸਾ ਨਾਲ ਵੀ ਮੈਂ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਨੇ ਕੋਈ ਬਹੁਤੇ ਅੰਕੜੇ ਤਾਂ ਨਹੀਂ ਇਹਦੇ ਬਾਰੇ ਦਿੱਤੇ, ਕਿਉਂਕਿ ਮੈਨੂੰ ਜਦੋਂ ਪਤਾ ਲੱਗਿਆ ਕਿ ਉਹ ਅਗਵਾਈ ਕਰਨ ਜਾ ਰਹੇ ਆ ਇਸ ਮੀਟਿੰਗ ਦੀ, ਤਾਂ ਉਹਨਾਂ ਨਾਲ ਮੈਂ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨਾਲ ਸੰਪਰਕ ਵੀ ਹੋ ਗਿਆ, ਅਤੇ ਉਹਨਾਂ ਨੇ ਇਹ ਜ਼ਰੂਰ ਪੁਸ਼ਟੀ ਕੀਤੀ ਹੈ ਕਿ ਇਹ ਜਲਦ ਮੀਟਿੰਗ ਕਰਾਂਗੇ ਔਰ ਇਹ 'ਚ ਹੋਰ ਕੀ ਰੋਡ ਮੈਪ ਕੀ ਹੋਵੇਗਾ ਜਾਂ ਕਿਸ ਤਰ੍ਹਾਂ ਦੀ ਰਣਨੀਤੀ ਹੋਵੇਗੀ, ਭਾਵੇਂ ਉਹਨਾਂ ਤੋਂ ਬਹੁਤਾ ਉਹਨਾਂ ਨੇ ਵਿਸਥਾਰ 'ਚ ਦੱਸਣ ਤੋਂ ਜਿਹੜਾ ਕੰਨੀ ਕਤਰਾਈ ਹੈ।
ਹੂੰ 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 ਅੱਛਾ, ਜਿਸ ਤਰ੍ਹਾਂ ਦੀਆਂ ਪਹਿਲਾਂ ਚਰਚਾਵਾਂ ਆਈਆਂ ਨੇ ਕਿ ਇਹ ਧੜੇ ਨੂੰ ਮਨਪ੍ਰੀਤ ਸਿੰਘ ਅਯਾਲੀ ਲੀਡ ਕਰਨਗੇ, ਕਿ ਉਹੀ ਕਰਨਗੇ ਇਹਨੂੰ ਲੀਡ?
ਅਤੇ ਨਹੀਂ, ਦੇਖੋ ਆਪਾਂ ਪਹਿਲਾਂ ਵੀ ਜ਼ਿਕਰ ਕਰਤਾ ਕਿ ਮਨਪ੍ਰੀਤ ਸਿੰਘ ਇਆਲੀ ਵੱਲੋਂ ਅਜੇ ਇਸ ਬਾਰੇ ਕਲੀਅਰ ਨਹੀਂ ਹੈਗਾ, ਭਾਵੇਂ ਲੋਕਾਂ 'ਚ ਚਰਚਾ ਔਰ ਲੋਕਾਂ ਨੇ ਕਾਫੀ ਲੋਕਾਂ ਨੇ ਜਾਂ ਤੁਸੀਂ ਆਪਾਂ ਦੇਖਿਆ ਉਹ ਥੱਲੇ ਜਿਹੜੇ ਕਮੈਂਟ ਆਉਂਦੇ ਆ ਉਹ 'ਚ ਕਾਫੀ ਅਕਾਲੀ ਵਰਕਰਾਂ ਦਾ ਇਹ ਵਿਚਾਰ ਵੀ ਹੈ ਕਿ ਮਨਪ੍ਰੀਤ ਸਿੰਘ ਅੱਗੇ ਲੱਗ ਕੇ ਅਗਵਾਈ ਕਰਨ, ਹੈ ਨਾ।
ਹੂੰ ਬਿਲਕੁਲ।
ਪਰ ਉਹਦੇ ਨਾਲ ਹੀ ਜੇ ਗੱਲ ਕਰ ਲਈਏ ਤਾਂ ਜਿਹੜੇ ਪਰਮਿੰਦਰ ਸਿੰਘ ਢੀਂਡਸਾ ਵੀ ਕਾਫੀ ਸਰਗਰਮ ਨਜ਼ਰ ਆ ਰਹੇ ਆ, ਹੈ ਨਾ।
ਹੂੰ
ਔਰ ਮੇਰਾ ਖਿਆਲ ਆ ਉਹ ਉਹਨਾਂ ਦੇ ਫਾਦਰ ਸਾਹਿਬ ਸਰਦਾਰ ਸੁਖਦੇਵ ਸਿੰਘ ਢੀਂਡਸਾ ਦਾ ਆਪਾਂ ਪਹਿਲਾਂ ਵੀ ਜ਼ਿਕਰ ਕਰ ਚੁੱਕੇ ਹਾਂ ਕਿ ਉਹਨਾਂ ਦੀ ਸਿਹਤ ਤਾਂ ਹੁਣ ਇਜਾਜ਼ਤ ਨਹੀਂ ਦਿੰਦੀ।
ਜੀ।
ਅਤੇ ਔਰ ਪਰਮਿੰਦਰ ਸਿੰਘ ਢੀਂਡਸਾ ਦੀ ਗੱਲ ਕਰੀਏ ਤਾਂ ਉਹ ਪੰਜ ਵਾਰ ਵਿਧਾਇਕ ਬਣ ਚੁੱਕੇ ਨੇ ਔਰ ਦੋ ਵਾਰ, ਮਤਲਬ ਇਹ ਪੰਜ ਵਾਲਾ ਜਿਹੜਾ ਪੀਰੀਅਡ ਹੈ, ਦੋ ਵਾਰੀ ਮੰਤਰੀ ਵੀ ਰਹੇ ਆ, ਵਿੱਤ ਮੰਤਰੀ ਵੀ ਰਹੇ ਆ ਔਰ ਬੇਦਾਗ ਸ਼ਖਸੀਅਤ ਨੇ ਉਹ ਵੀ। ਔਰ ਉਹਦੇ ਨਾਲ ਹੀ ਗੱਲ ਕਰ ਲਈਏ ਕਿ ਉਹ ਜਿਹੜੀ ਇੰਡੀਆ ਸਾਈਕਲਿੰਗ ਐਸੋਸੀਏਸ਼ਨ ਹੈਗੀ ਆ, ਉਹਦੇ ਉਹ ਪ੍ਰੈਜ਼ੀਡੈਂਟ ਵੀ ਰਹੇ। ਉਹਨਾਂ ਦੇ ਜੇ ਆਪਾਂ ਜੀਵਨ 'ਤੇ ਥੋੜ੍ਹੀ ਝਾਤ ਪਾ ਲਈਏ ਤੇ ਉਹ ਇਸ ਸਮੇਂ ਜਿਹੜਾ ਏਸ਼ੀਆ ਨਾਲ ਸੰਬੰਧਿਤ ਜਿਹੜੀ ਐਸੋਸੀਏਸ਼ਨ ਹੈ, ਸਾਈਕਲਿੰਗ ਐਸੋਸੀਏਸ਼ਨ, ਮਤਲਬ ਸਪੋਰਟਸ ਕੋਟੇ ਨਾਲ ਵੀ ਜੁੜ ਰਿਹਾ।
ਜੀ ਹੂੰ
ਤੁਹਾਨੂੰ ਯਾਦ ਹੋਊਗਾ ਕਿ ਸਰਦਾਰ ਸੁਖਦੇਵ ਸਿੰਘ ਢੀਂਡਸਾ ਜਦੋਂ ਕੇਂਦਰ 'ਚ ਮੰਤਰੀ ਬਣੇ ਆ ਤਾਂ ਉਹਨਾਂ ਕੋਲ ਜਿਹੜਾ ਵਿਭਾਗ ਹੈ ਉਹ ਸਪੋਰਟਸ ਵਿਭਾਗ ਹੀ ਰਿਹਾ।
ਜੀ।
ਔਰ ਇਹ ਮਤਲਬ ਜਿਹੜੀ ਐਸੋਸੀਏਸ਼ਨ ਬਣੀ ਹੋਈ ਹੈ ਸਾਈਕਲਿੰਗ ਏਸ਼ੀਆ ਲੈਵਲ ਪੱਧਰ ਦੀ, ਉਹਦੇ ਹੁਣ ਵਾਈਸ ਪ੍ਰਧਾਨ ਨੇ। ਇਹਨਾਂ ਦੇ ਜੀਵਨ 'ਤੇ ਝਾਤ ਮਾਰੀਏ ਤਾਂ ਮਤਲਬ ਇਹ ਤਾਂ ਨਹੀਂ ਕਨਫਰਮ ਵੀ ਕੌਣ ਲੀਡ ਕਰੇਗਾ, ਕਿਉਂਕਿ ਹੋਰ ਵੀ ਕਾਫੀ ਸੀਨੀਅਰ ਆਗੂ ਨੇ, ਹੈ ਨਾ।
ਬਿਲਕੁਲ।
ਔਰ ਜਿਹੜੀ ਸਰਗਰਮੀ ਵਾਲੀ ਗੱਲ ਆਪਾਂ ਕਰ ਸਕਦੇ ਹਾਂ, ਇਹ ਕਾਫੀ ਸਰਗਰਮ ਨੇ ਔਰ ਆਉਣ ਵਾਲੇ ਦਿਨਾਂ 'ਚ, ਕਿਉਂਕਿ ਹੁਣ ਤਾਂ ਕੁਝ ਘੰਟੇ ਹੀ ਰਹਿ ਗਏ, ਲੰਬਾ ਸਮਾਂ ਤਾਂ ਰਿਹਾ ਨਹੀਂ, ਕੁਝ ਘੰਟਿਆਂ ਬਾਅਦ ਸਾਰਾ ਕੁਝ ਜਿਹੜੀ ਤਸਵੀਰ ਆ, ਕਿਉਂਕਿ ਹੁਣ ਬਹੁਤੀਆਂ ਆਪਾਂ ਇਹ 'ਤੇ ਕਿਆਸ ਰਾਈਆਂ ਨਾ ਹੀ ਲਾਈਏ, ਹੈ ਨਾ।
ਹੂੰ ਬਿਲਕੁਲ, ਹੂੰ ਹੂੰ ਬਿਲਕੁਲ,
ਜਿੰਨਾ ਕੁ ਆਪਣੇ ਕੋਲ ਅੰਕੜੇ ਸੀਗੇ ਉਹ ਤਕਰੀਬਨ ਆਪਾਂ ਜ਼ਿਕਰ ਕਰ ਲਿਆ, ਅਤੇ ਫਿਰ ਬਹੁਤਾ ਕੁਛ ਗੁਪਤ 'ਚੋਂ ਤਾਂ ਨਹੀਂ ਕੱਢਿਆ ਜਾ ਸਕਦਾ, ਕਿਉਂਕਿ ਹੁਣ ਤੱਕ ਮੀਟਿੰਗਾਂ ਗੁਪਤ ਹੀ ਹੋਈਆਂ ਨੇ।
ਹੂੰ ਬਿਲਕੁਲ। ਹੂੰ
ਔਰ ਜਿਹੜੇ ਬਹੁਤੇ ਲੀਡਰਾਂ ਨਾਲ ਗੱਲ ਵੀ ਕਰਦੇ ਆ, ਕਿਉਂਕਿ ਉਹ ਮੀਡੀਏ ਤੋਂ ਇਹ ਫੈਸਲਾ ਵੀ ਹੋਇਆ ਸੀ ਵੀ ਅਜੇ ਮੀਡੀਆ 'ਚ ਨਾ ਜਾਇਆ ਜਾਵੇ।
ਹੂੰ
ਅਤੇ ਮੈਂ ਇਹ ਜ਼ਰੂਰ ਗੱਲ ਕੀਤੀ ਹੈ ਉਹਨਾਂ ਨਾਲ, ਪਰਮਿੰਦਰ ਸਿੰਘ ਢੀਂਡਸਾ ਨਾਲ, ਵੀ ਜਿਹੜੀ ਹੁਣ ਮੀਟਿੰਗ ਹੋਊਗੀ ਪੱਚੀ ਵਾਲੀ ਤੁਸੀਂ ਕਹਿ ਰਹੇ ਹੋ, ਉਹ ਮੀਟਿੰਗ ਦੇ ਵੇਰਵੇ ਤਾਂ ਮੀਡੀਆ ਨੂੰ ਦਿੱਤੇ ਜਾਣਗੇ, ਤਾਂ ਉਹ ਉਹਨਾਂ ਨੇ ਜ਼ਰੂਰ ਉਹਦੀ ਪੁਸ਼ਟੀ ਕੀਤੀ ਹੈ ਵੀ ਉਹਦੇ ਵੇਰਵੇ ਜ਼ਰੂਰ ਦਿੱਤੇ ਜਾਣਗੇ, ਹੈ ਨਾ।
ਹੂੰ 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 ਕਈ ਧਮਾਕੇ ਹੋ ਸਕਦੇ ਆ।
ਹਾਂ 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 ਮਤਲਬ ਕਹਿਣ ਦਾ ਭਾਵ ਇਹ ਆ ਵੀ ਜਿਹੜੇ ਲੁਕ ਛਿਪ ਕੇ ਕਹਿ ਲਓ ਜਾਂ ਕੋਰ ਕਮੇਟੀ ਦੀ ਮੀਟਿੰਗ 'ਚ ਵੀ ਕਹਿ ਲਓ, ਜਿਹੜੇ ਚਿਹਰੇ, ਵੱਡੇ ਚਿਹਰੇ, ਅਕਾਲੀ ਚਿਹਰੇ ਜਿਹੜੇ ਸਾਹਮਣੇ ਆ ਕੇ ਸੁਖਬੀਰ ਨੂੰ ਚੈਲੰਜ ਕਰਨ ਤੋਂ ਕੰਨੀ ਕਤਰਾਉਂਦੇ ਸੀ, ਉਹ ਹੁਣ ਇੱਕ ਮੰਚ ਤੋਂ ਜਿਹੜਾ ਜ਼ਰੂਰ ਸੁਖਬੀਰ ਬਾਦਲ ਦੇ ਖਿਲਾਫ ਹੀ ਕਹਿ ਲਈਏ ਸਿੱਧੇ ਰੂਪ 'ਚ ਝੰਡਾ ਚੁੱਕਣਗੇ।
ਹੂੰ ਹੂੰ ਜੀ ਹੂੰ
ਔਰ ਜਿਹੜੀ ਇਹਦੀ ਰਣਨੀਤੀ ਸਮੁੱਚੇ ਰੂਪ 'ਚ ਕੀ ਹੋਊਗੀ, ਹੈ ਨਾ, ਉਹ ਕੱਲ੍ਹ ਸਾਰਾ ਕੁਝ ਜਿਹੜਾ ਸਾਹਮਣੇ ਆ ਜਾਊਗਾ ਜੀ।
ਹੂੰ ਤਾਂ ਇਹਦੇ ਨਾਲ ਹੀ ਜੁੜਦਾ ਸਵਾਲ ਆ ਵੀ ਅੰਦਰ ਖਾਤੇ ਅਕਾਲੀ ਦਲ 'ਚ ਇੰਨੀ ਹਿਲਜੁਲ ਹੋ ਰਹੀ ਆ, ਤਾਂ ਸੁਖਬੀਰ ਬਾਦਲ ਦਾ ਇਸ ਤੇ ਕੀ ਕਹਿਣਾ? ਕੀ ਉਹਨਾਂ ਦੇ ਕੋਈ ਟਿੱਪਣੀ ਵੀ ਹੈ ਇਹਦੇ ਤੇ?
ਦੇਖੋ, ਅਜੇ ਤੱਕ ਉਹਨਾਂ ਦੀ ਸਿੱਧੇ ਰੂਪ 'ਚ ਤਾਂ ਕੋਈ ਟਿੱਪਣੀ ਆਈ ਨਹੀਂ। ਜੇ ਕਹਿ ਲਈਏ ਕਿ ਕੋਰ ਕਮੇਟੀ ਦੀ ਜਿਹੜੀ ਉਹਨਾਂ ਨੇ ਪਿਛਲੇ ਦਿਨਾਂ 'ਚ ਮੀਟਿੰਗ ਬੁਲਾਈ ਸੀਗੀ, ਉਹ 'ਚ ਗੱਲ ਕਰ ਲਈਏ ਕਿ ਭਾਵੇਂ ਉਹ ਚੋਣਾਂ ਨਾਲ ਸੰਬੰਧਿਤ ਜਿਹੜੀ ਪਾਰਟੀ ਜਿਹੜੀ ਹੈ ਪੜਚੋਲ ਕਰਨ ਲਈ ਕਿ ਕੀ ਕਾਰਨ ਨੇ ਜਾਂ ਸਮੀਖਿਆ ਕਰਨ ਲਈ ਉਹ ਮੀਟਿੰਗ ਰੱਖੀ ਗਈ ਸੀ, ਪਰ ਉਹਦੇ 'ਚ ਮੁੱਖ ਤੌਰ 'ਤੇ ਜਿਹੜਾ ਇਹੀ ਸੀ, ਸੁਖਬੀਰ ਬਾਦਲ ਵੱਲੋਂ ਮਤਲਬ ਯਤਨ ਕੀਤਾ ਗਿਆ ਸੀਗਾ ਕਿ ਉਹਨਾਂ ਦੇ ਖਿਲਾਫ ਜੇ ਕਿਸੇ ਦੇ ਕਿਸੇ ਆਗੂ ਦੇ ਮਨ 'ਚ ਹੈ ਤਾਂ ਉਹ ਇਸ ਮੀਟਿੰਗ 'ਚ ਦੱਸ ਦੇਣ, ਜੇ ਕਿਸੇ ਨੂੰ ਪ੍ਰਧਾਨਗੀ ਉਹਨਾਂ ਦੀ ਨਹੀਂ ਮਨਜ਼ੂਰ ਤਾਂ ਉਹ ਦੱਸ ਦੇਣ।
ਹੂੰ ਹੂੰ
ਭਾਵੇਂ ਉਸ ਮੀਟਿੰਗ ਦਾ ਜਿਹੜਾ ਪ੍ਰੈਸ ਨੋਟ ਜਾਰੀ ਹੋਇਆ ਸੀ, ਤੁਹਾਨੂੰ ਯਾਦ ਹੋਊਗਾ, ਉਸ ਪ੍ਰੈਸ ਨੋਟ 'ਤੇ ਵੀ ਵਿਵਾਦ ਛਿੜਿਆ ਸੀ ਔਰ ਪ੍ਰੇਮ ਸਿੰਘ ਚੰਦੂਮਾਜਰਾ ਜਿਹੜੇ ਪਾਰਟੀ ਦੇ ਸੀਨੀਅਰ ਮੀਤ ਪ੍ਰਧਾਨ ਨੇ, ਉਹਨਾਂ ਨੇ ਆ ਕੇ ਕਿਹਾ ਸੀ ਕਿ ਜਿਹੜਾ ਇਸ ਪ੍ਰੈਸ ਨੋਟ ਜ਼ਿਕਰ ਕੀਤਾ ਗਿਆ ਕਿ ਸੁਖਬੀਰ ਬਾਦਲ ਦੀ ਜਿਹੜੀ ਲੀਡਰਸ਼ਿਪ ਆ ਉਹ ਇਹਨਾਂ ਵੱਲੋਂ ਸਾਰੇ ਜਿਹੜੀ ਕੋਰ ਕਮੇਟੀ ਵੱਲੋਂ ਕਬੂਲੀ ਗਈ ਕਹਿ ਲਈਏ, ਇਹ ਜ਼ਿਕਰ ਹੋ ਗਿਆ ਸੀ।
ਹੂੰ ਜੀ।
ਤਾਂ ਉਹਨਾਂ ਨੇ ਇਹ 'ਤੇ ਸਵਾਲ ਖੜ੍ਹੇ ਕੀਤੇ ਸੀ। ਉਹਨਾਂ ਨੇ ਨਹੀਂ ਇਕੱਲਿਆਂ ਨੇ, ਹੋਰਾਂ ਨੇ ਵੀ ਸਵਾਲ ਖੜ੍ਹੇ ਕੀਤੇ ਸੀ। ਔਰ ਇਸ ਮੀਟਿੰਗ 'ਚ ਇਹ ਵੀ ਚਰਚਾ ਹੋਈ ਸੀ ਵੀ ਮਨਪ੍ਰੀਤ ਸਿੰਘ ਇਆਲੀ ਇਸ ਮੀਟਿੰਗ 'ਚ ਨਹੀਂ ਪਹੁੰਚਿਆ, ਜਾਂ ਹੋਰ ਵੀ ਕਈ ਚਿਹਰਿਆਂ ਨੇ, ਜਾਂ ਬੀਬੀ ਜਗੀਰ ਕੌਰ ਦੀ ਗੱਲ ਕਰੀਏ ਤਾਂ ਉਹਨਾਂ ਨੇ ਵੀ ਕਈ ਸਵਾਲ ਖੜ੍ਹੇ ਕੀਤੇ ਸੀਗੇ ਇਸ ਮੀਟਿੰਗ 'ਚ, ਹੈ ਨਾ। ਜਾਂ ਗੁਰਪ੍ਰਤਾਪ ਸਿੰਘ ਜਿਹੜਾ ਹੈਗਾ ਵਡਾਲਾ, ਉਹਨਾਂ ਵੱਲੋਂ ਇਸ ਮੀਟਿੰਗ 'ਚ ਝੂੰਦਾ ਕਮੇਟੀ ਦਾ ਦੀ ਜਿਹੜੀ ਰਿਪੋਰਟ ਆ ਉਹਨੂੰ ਲਾਗੂ ਕਰਨ ਦਾ ਮੁੱਦਾ ਉਠਾਇਆ ਗਿਆ ਸੀ। ਉਹਦੀ ਰਿਪੋਰਟ ਲਾਗੂ ਕਰਨ ਤੋਂ ਭਾਵ ਤਾਂ ਇਹੀ ਹੈ ਕਿ ਸੁਖਬੀਰ ਬਾਦਲ ਨੂੰ, ਕਿਉਂਕਿ ਲੀਡਰਸ਼ਿਪ ਨੂੰ ਹਟਾਉਣ ਦੀ ਗੱਲ ਹੀ ਹੈ ਨਾ ਉਹ ਤਾਂ ਮੇਨ ਮੁੱਖ ਤੌਰ 'ਤੇ ਸੁਖਬੀਰ ਸਿੰਘ ਬਾਦਲ ਹੀ ਨੇ।
ਹੂੰ
ਆਪਾਂ ਇਹ ਵੀ ਕੱਲ੍ਹ ਗੱਲ ਕੀਤੀ ਸੀਗੀ ਬਈ ਜੇ ਇਕੱਲਾ ਇਹ ਠੀਕ ਰਿਹਾ ਕਿਤੇ ਉਹਨਾਂ ਦੇ ਸਿਰ ਤਾਂ ਨਹੀਂ ਭੰਨਿਆ ਜਾਊਗਾ, ਕਿਉਂਕਿ ਲੀਡਰ ਤਾਂ ਸਾਰੇ ਹੀ ਸੀ, ਹੈ ਨਾ।
ਹੂੰ ਬਿਲਕੁਲ ਹੂੰ
ਹੋਰ ਵੀ ਵੱਡੇ ਜਿਹੜੇ ਲੀਡਰਸ਼ਿਪ 'ਚ ਤਾਂ ਚਿਹਰੇ ਆਉਂਦੇ ਹੀ ਨੇ, ਇਹਨਾਂ 'ਚ ਆਪਾਂ ਜ਼ਿਕਰ ਵੀ ਕਰਤਾ ਸੀ ਵੀ ਢੀਂਡਸਾ ਸਾਹਿਬ ਵੀ ਕਹਿ ਲਈਏ ਉਹ ਵੀ, ਜਾਂ ਪ੍ਰੇਮ ਸਿੰਘ ਚੰਦੂ ਮਾਜਰਾ, ਹੋਰ ਆਪਾਂ ਲੀਡਰਾਂ ਦਾ ਵੀ ਜ਼ਿਕਰ ਕੀਤਾ ਸੀ।
ਜੀ ਹੂੰ ਜੀ
ਪਰ ਇਹ ਹੁਣ ਜਿਹੜੀ ਇਹ ਨਵੀਂ ਯੋਜਨਾਬੰਦੀ ਹੋ ਰਹੀ ਆ ਉਹ 'ਚ ਇਹ ਵੀ ਆ ਰਿਹਾ ਕਿ ਇਹ ਖੁਦ ਵੀ ਜਾ ਕੇ ਅਕਾਲ ਤਖਤ ਸਾਹਿਬ 'ਤੇ ਲੀਡਰਾਂ ਨੇ ਜਿਹੜੀ ਹੈ ਵੀ ਇਹਨਾਂ ਨੇ ਕਿਹਾ ਵੀ ਅਸੀਂ ਉਹ ਮਾਫੀ ਮੰਗਾਂਗੇ ਜਾ ਕੇ, ਹੈ ਨਾ।
ਹੂੰ
ਇਹ ਮਤਲਬ ਅੰਦਰ ਹਜੇ ਕਹਿ ਲਓ ਇਹਨਾਂ ਦੀ ਪੁਸ਼ਟੀ ਤਾਂ ਨਹੀਂ ਹੋਈ, ਬਹੁਤਾ ਕੁਛ ਜਿਹੜਾ ਪੁਸ਼ਟੀ ਨਹੀਂ ਹੋਈ।
ਹੂੰ
ਜਿੰਨੀ ਕੁ ਪੁਸ਼ਟੀ ਹੋਈ ਇਹੀ ਹੈ ਕਿ ਪੱਚੀ ਦੀ ਮੀਟਿੰਗ ਹੋ ਰਹੀ ਹੈ, ਹੈ ਨਾ।
ਹੂੰ
ਅਤੇ ਉਹ ਮੀਟਿੰਗ 'ਚ ਰਣਨੀਤੀ ਦੇ ਕਈ ਹਿੱਸੇ ਆਪਾਂ ਨੂੰ ਪਤਾ ਲੱਗ ਗਏ ਆ, ਕਿਉਂਕਿ ਚਰਚਾ ਚੱਲੀ ਆ ਰਹੀ ਕਈ ਦਿਨਾਂ ਤੋਂ, ਉਹ ਆਪਾਂ ਜ਼ਿਕਰ ਕਰਤਾ।
ਜੀ
ਔਰ ਕਿਹੜੇ ਕਿਹੜੇ ਲੀਡਰ ਇਹ 'ਚ ਸ਼ਾਮਲ ਹੋਣ ਦੀ ਹੈ ਹੈਗੀ ਆ ਆਸ ਹੈ, ਉਹ ਆਪਾਂ ਜ਼ਿਕਰ ਕਰਤਾ।
ਹੂੰ
ਜਿਹੜੀ ਦੂਸਰੀ ਗੱਲ ਕਰ ਲਈਏ ਕਿ ਦੇਖੋ ਇੱਕ ਅਨੁਸ਼ਾਸਨੀ ਕਮੇਟੀ ਤਾਂ ਜ਼ਰੂਰ ਉਦੋਂ ਬਦਲੀ ਗਈ ਹੈ, ਪਹਿਲਾਂ ਸਿਕੰਦਰ ਸਿੰਘ ਮਲੂ ਮਲੂਕਾ ਸੀਗੇ ਉਹਦੇ ਚੇਅਰਮੈਨ, ਹੁਣ ਜਿਹੜੀ ਇਹ ਤਿੰਨ ਮੈਂਬਰੀ ਕਮੇਟੀ ਬਣੀ ਹੈ ਉਹ 'ਚ ਲੁਧਿਆਣਾ ਆਪਣੇ ਇਹ ਹੈਗੇ ਨੇ ਮਹੇਸ਼ਿੰਦਰ ਸਿੰਘ ਗਰੇਵਾਲ ਵੀ ਹੈਗੇ ਨੇ ਉਹ 'ਚ, ਹੈ ਨਾ।
ਹੂੰ
ਔਰ ਉਹ ਕਮੇਟੀ ਜਿਹੜੀ ਤਿੰਨ ਮੈਂਬਰੀ ਕਮੇਟੀ ਬਣੀ ਹੈ ਉਹ 'ਚ ਇਹ ਜ਼ਰੂਰ ਕੀਤਾ ਜਾ ਰਿਹਾ ਸੀ ਕਿ ਵੀ ਸ਼ਾਇਦ ਉਹ ਜਲਦ ਫੈਸਲਾ ਲੈ ਕੇ ਜਿਹੜੇ ਬਾਗੀ ਸੁਰ ਵਾਲੇ ਅਕਾਲੀ ਆਗੂ ਨੇ ਜਾਂ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਕਰੂਗੀ ਜਾਂ ਆਉਣ ਵਾਲੇ ਦਿਨਾਂ 'ਚ ਕੋਈ ਐਕਸ਼ਨ ਹੋ ਸਕਦਾ, ਪਰ ਇਹ ਜਿਹਾ ਅਜੇ ਤੱਕ ਕੋਈ ਨਜ਼ਰ ਨਹੀਂ ਆਇਆ, ਹੈ ਨਾ।
ਹੂੰ ਜੀ
ਮਤਲਬ ਜਿਸ ਤਰ੍ਹਾਂ ਦਾ ਕਿਆਸਿਆ ਜਾ ਰਿਹਾ ਸੀ ਵੀ ਇਹ ਕਮੇਟੀ ਬਣਾਈ ਤਾਂ ਗਈ ਹੈ ਵੀ ਕਿਉਂਕਿ ਸੁਖਬੀਰ ਦੇ ਖਾਸ ਨੇ ਕਮੇਟੀ ਮੈਂਬਰ ਦੂਜੇ ਵੀ, ਵੀ ਕੋਈ ਸ਼ਾਇਦ ਸਖਤ ਐਕਸ਼ਨ ਕਰਨਗੇ, ਪਰ ਇੱਦਾਂ ਦਾ ਅਜੇ ਤੱਕ ਕੁਛ ਨਹੀਂ ਆਇਆ।
ਹੂੰ ਹੂੰ ਹੂੰ
ਔਰ ਸਿੱਧੇ ਰੂਪ 'ਚ ਮੇਰਾ ਖਿਆਲ ਆ ਕੋਈ ਅਜੇ ਤੱਕ ਬਿਆਨਬਾਜ਼ੀ ਵੀ, ਟਿੱਪਣੀ ਵੀ ਸੁਖਬੀਰ ਬਾਦਲ ਦੀ ਨਹੀਂ ਆਈਗੀ। ਅਤੇ ਊਂ ਜ਼ਰੂਰ ਆ ਚਰਚਾਵਾਂ ਅੰਦਰ ਖਾਤੇ ਸ਼ੁਰੂ ਜ਼ਰੂਰ ਹੋ ਗਈਆਂ ਨੇ, ਜਿਹੜੀ ਆਪਾਂ ਇਹ 'ਤੇ ਕਈ ਉਹ ਪਾ ਚੁੱਕੇ ਹਾਂ ਚਰਚਾ ਕਰਕੇ, ਉਹ 'ਤੇ ਕਈ ਲੋਕਾਂ ਦੇ ਫੋਨ ਵੀ ਆਉਂਦੇ ਆ, ਕਈ ਅਕਾਲੀ ਆਗੂਆਂ ਦੇ ਵੀ ਫੋਨ ਆਉਂਦੇ ਆ ਉਹ ਜਿਹੜੇ ਸੁਖਬੀਰ ਦੇ ਪੱਖ 'ਚ ਖੜੇ ਨੇ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਉਹ ਨਾਲ ਖੜੇ ਆ, ਉਹਨਾਂ ਦੇ ਇਹ ਆਉਂਦਾ ਬਈ ਇਹ ਆਗੂ ਜਿਨ੍ਹਾਂ ਦੀ ਆਪਾਂ ਜ਼ਿਕਰ ਕਰਦੇ ਹਾਂ ਅਕਸਰ, ਜਾਂ ਜਿਹੜੇ ਆਪਾਂ ਹੀ ਨਹੀਂ ਜ਼ਿਕਰ ਕਰਦੇ, ਜਿਹੜੇ ਸਾਈਡ ਤੇ ਮੀਟਿੰਗਾਂ ਕਰਦੇ ਜਾਂ ਹੋਰ ਨਜ਼ਰ ਆਉਂਦੇ ਨੇ, ਵੀ ਇਹ ਆਗੂ ਵੀ ਕਿਸੇ ਵੇਲੇ ਸੁਖਬੀਰ ਦੇ ਨਾਲ ਰਹੇ ਆ, ਖਾਸ ਰਹੇ ਆ, ਹਨਾ, ਔਰ ਸਭ ਕੁਝ ਜਿਹੜਾ ਜੋ ਕੁਝ ਹੋਇਆ ਸੱਤਾ 'ਚ ਹੁੰਦਿਆਂ ਵੀ ਉਹ ਉਹਦੇ ਲਈ ਇਹ ਵੀ ਜ਼ਿੰਮੇਵਾਰ ਨੇ।
ਹੂੰ ਜੀ ਜੀ।
ਦੇਖੋ, ਹਰ ਹਰ ਬੰਦੇ ਦਾ ਆਪਣਾ ਆਪਣਾ ਖਿਆਲ ਹੈ ਨਾ, ਹਰ ਬੰਦਾ ਆਪਣੀ ਆਪਣੀ ਭਾਵਨਾ ਜਿਹੜੀ ਉਹ ਪ੍ਰਗਟਾਉਂਦਾ ਹੈ ਨਾ, ਕਿਸੇ ਦਾ ਕਿਸੇ ਪਾਸੇ ਲਗਾਓ ਜੁੜਿਆ ਹੋਇਆ, ਕਿਸੇ ਦਾ ਕਿਸੇ ਪਾਸੇ। ਪਰ ਮੁੱਖ ਤੌਰ ਤੇ ਜੇ ਅਕਾਲੀ ਦਲ ਦੇ ਹਾਲਾਤ ਦੇਖ ਲਈਏ ਹੁਣ, ਤਾਂ ਅਕਾਲੀ ਦਲ ਤਾਂ ਹਾਸ਼ੀਏ ਤੇ ਆ, ਚਾਰ ਚੋਣਾਂ ਲਗਾਤਾਰ ਹਾਰ ਗਿਆ ਹੈ ਨਾ। ਹੁਣ ਤਾਂ ਆਹ election 'ਚ ਤੁਸੀਂ ਦੇਖਿਆ ਹੀ ਹੈ ਕੀ ਹਾਲਾਤ ਹੋਏ ਆ, ਦਸ ਥਾਵਾਂ ਤੇ ਜ਼ਮਾਨਤ ਹੀ ਜ਼ਬਤ ਹੋ ਗਈ ਹੈ। ਠੀਕ ਹੈ, ਇੱਕ ਸੀਟ ਬਾਦਲ ਪਰਿਵਾਰ ਆਪਣੀ ਜਿਹੜੀ ਨਿੱਜੀ ਪਰਿਵਾਰਕ ਸੀਟ ਹੀ ਉਹ ਕਹਿ ਸਕਦੇ ਆ, ਉਹਨੂੰ ਅਕਾਲੀ ਦਲ ਦੀ ਸੀਟ ਤਾਂ ਮੰਨਦੇ ਹੀ ਨਹੀਂਗੇ। ਔਰ ਉਹ ਮਤਲਬ ਕਹਿਣ ਦਾ ਮੰਨਦੇ ਨਹੀਂ ਵੀ ਉਹ ਤਾਂ ਲੋਕਾਂ ਦੇ ਮਨਾਂ 'ਚ ਇਹ ਹੈ ਭਾਵ ਹੈ ਵੀ ਉਹ ਤਾਂ ਬਾਦਲ ਪਰਿਵਾਰ ਨੇ ਜਿੱਤ ਹੀ ਲੈਣੀ ਹੁੰਦੀ ਹੈ, ਹਨਾ। ਤੇ ਇਹ ਵੀ ਇਸ ਵਾਰ ਚਰਚਾ ਹੋਈ ਹੈ ਕਿ ਜ਼ਰਾ ਸੁਖਬੀਰ ਸਿੰਘ ਬਾਦਲ ਨੇ ਦੂਜੇ ਥਾਵਾਂ ਤੇ ਧਿਆਨ ਹੀ ਨਹੀਂ ਦਿੱਤਾ, ਕਿਉਂਕਿ ਉਮੀਦਵਾਰ ਤਾਂ ਸਾਰੇ ਥਾਵਾਂ ਤੇ ਹੀ ਲੜਦੇ ਪਏ ਸੀ ਨਾ, ਹਨਾ। ਕਈ ਉਮੀਦਵਾਰਾਂ ਨੇ ਵੀ ਇਹ 'ਤੇ ਜਿਹੜੇ ਗਿਲੇ ਸ਼ਿਕਵੇ ਜਿਹੜੇ ਪ੍ਰਗਟ ਕੀਤੇ ਨੇ, ਹਨਾ। ਤੇ ਇਹ ਇਸ ਤਰ੍ਹਾਂ, ਪਰ ਅਜੇ ਤੱਕ ਸਾਹਮਣੇ ਆ ਕੇ ਤਾਂ ਨਹੀਂ ਕੋਈ ਟਿੱਪਣੀ ਆਏਗੀ। ਹੁਣ ਜਦੋਂ ਇਹ ਧੜਾ ਸਾਹਮਣੇ ਆ ਕੇ ਕੋਈ ਚੈਲੰਜ ਕਰੂਗਾ ਜਾਂ ਰੋਡ ਮੈਪ ਦੇਊਗਾ ਜਾਂ ਵੱਖਰੀ ਲਕੀਰ ਸਿੱਧੀ ਖਿੱਚ ਕੇ ਤੁਸੀਂ ਜ਼ਿਕਰ ਕੀਤਾ ਚੱਲੂਗਾ, ਤਾਂ ਫਿਰ ਤਾਂ ਟਿੱਪਣੀਆਂ ਵੀ ਆਉਣਗੀਆਂ, ਹੋ ਸਕਦਾ ਕਈ ਕੁਝ ਹੋਵੇ ਹਨ ਆਉਣ ਵਾਲੇ ਸਮੇਂ 'ਚ। ਪਰ ਅਜੇ ਤੱਕ ਜਿਹੜਾ ਇਸ ਮੁੱਦੇ ਤੇ ਬਾਦਲ ਸਾਹਿਬ ਵੱਲੋਂ ਸਿੱਧੇ ਰੂਪ 'ਚ ਕੋਈ ਬਿਆਨਬਾਜ਼ੀ ਨਹੀਂ ਆਈ। ਜੀ।
ਤਾਂ ਇਹ ਸਨ ਸਾਡੇ ਨਾਲ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ, ਜਿਨ੍ਹਾਂ ਨਾਲ ਅਸੀਂ ਅਕਾਲੀ ਦਲ ਦੇ ਮੌਜੂਦਾ ਹਾਲਾਤਾਂ ਬਾਰੇ ਚਰਚਾ ਕੀਤੀ ਹੈ। ਜੇਕਰ ਤੁਹਾਨੂੰ ਸਾਡੀ ਇਹ ਚਰਚਾ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਕੱਲ ਦੁਬਾਰਾ ਫੇਰ ਹਾਜ਼ਰ ਹੋਵਾਂਗੇ ਇੱਕ ਨਵੀਂ ਚਰਚਾ ਦੇ ਨਾਲ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ।